ਅਸੀਂ kisan mela ਕਰਾ ਰਹੇ ਹਾਂ ਜੀ ਪੰਜਾਬ ਪੋਟੈਟੋ ਗਰੋਵਰ ਵੱਲੋਂ ਵੀਹ ਅਗਸਤ ਨੂੰ, ਜਿਹਦੀ ਲੋਕੇਸ਼ਨ ਹੈ ਜੀ mahal mubarak ਰਿਜ਼ੋਰਟ, mullanpur ਤੋਂ ਤਿੰਨ ਕਿਲੋਮੀਟਰ ਦੂਰ ਹੈ ਜੀ ਇਹ। ਜਿਵੇਂ ਮੌਸਮ ਦੇ ਨਾਲ ਜਿਵੇਂ ਬਿਮਾਰੀਆਂ, ਨਵੀਆਂ ਬਿਮਾਰੀਆਂ ਆਪਾਂ ਨੂੰ ਖੇਤਾਂ ਦੇ ਵਿੱਚ ਮਿਲ ਰਹੀਆਂ ਨੇ, ਉਹਦੇ ਕੰਟਰੋਲ ਲਈ ਸਾਰੀਆਂ ਕੰਪਨੀਆਂ ਆਪਣੇ ਮੇਲੇ 'ਤੇ ਸਟਾਲ ਲਾ ਰਹੀਆਂ ਨੇ, ਜਿਹੜੀਆਂ ਜਾਣ ਕਿਸਾਨਾਂ ਨੂੰ ਫ੍ਰੀ ਜਾਣਕਾਰੀ ਦੇਣਗੀਆਂ। ਆਪਣੇ ਕੋਲ ਇੱਕ ਕਾਨਫਰੰਸ ਹਾਲ ਹੈ ਅਤੇ ਉਹਦੇ ਵਿੱਚ ਆਪਣੇ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ, ਯੂਨੀਵਰਸਿਟੀ ਟੀਮਾਂ ਅਤੇ ਹੋਰ ਟੀਮਾਂ ਸਾਰੀਆਂ, ਐਗਰੋਨੋਮਿਸਟ ਸਾਰੇ ਇਹ ਆਪਣੇ ਖੇਤੀ ਬਾਰੇ ਯਾਨੀ ਜਾਣਕਾਰੀ ਦੇਣਗੇ ਕਿਸਾਨ ਵੀਰਾਂ ਨੂੰ।
ਜਿਹੜੇ ਆਮ ਫਾਰਮਰ ਨੇ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਮਿਲਦੀ ਗੀ, ਉਹ ਸਾਰੀ ਇੱਥੋਂ ਮਿਲਣੀ ਆ। ਜਿਵੇਂ ਮਸ਼ੀਨਰੀ ਤੋਂ ਲੈ ਕੇ ਸੀਡ ਕਿੱਥੋਂ ਲੈਣਾ, ਆਲੂ ਨੇ ਕਿੱਥੋਂ ਪੈਦਾ ਹੋਣਾ, ਆਲੂ ਦੇ ਨਵੇਂ ਸੀਡਾਂ ਬਾਰੇ, ਮੱਕੀ ਦੇ ਨਵੇਂ ਸੀਡਾਂ ਬਾਰੇ ਸਾਰਾ ਕੁਝ ਜਿਹੜਾ ਉਹ ਇਸ ਮੇਲੇ ਤੋਂ ਤੁਹਾਨੂੰ ਫ੍ਰੀ ਆਫ ਕਾਸਟ 'ਚ ਤੁਹਾਨੂੰ ਮਿਲਣਾ ਵਾ। ਤੇ ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਲੰਗਰ ਦੇ ਵਿੱਚ ਚਾਹ ਪਾਣੀ ਰੋਟੀ ਦਾ ਪ੍ਰਬੰਧ ਜਮਾਂ ਫ੍ਰੀ ਆ, ਕਿਸੇ ਨੇ ਕੋਈ ਟੋਕਨ ਜਾਂ ਕੁਛ ਨਹੀਂ ਲੈਣਾ ਗਾ।
ਆਪਣੇ ਮੇਲੇ ਦੀ ਲੋਕੇਸ਼ਨ ਹੈਗੀ ਆ ਜੀ ਮੁ- mullanpur ਤੋਂ ਜਿਹੜਾ ਰਸਤਾ ਰਾਏਕੋਟ ਨੂੰ ਜਾਂਦਾ ਜੀ, ਉਹਦੇ ਉੱਪਰ mahal mubarak ਰਿਜ਼ੋਰਟ ਆ ਜੀ। ਤੇ ਕਿਸੇ ਵੀ ਵੀਰ ਨੇ ਜੇ ਸਕੈਨ ਕਰਨੀ ਆ ਤਾਂ ਆਪਣੇ ਇਹਦੇ ਉੱਪਰੋਂ ਸਕੈਨ ਕਰ ਸਕਦਾ ਜੀ, ਤੇ ਕੋ- ਕੋਈ ਦਿੱਕਤ ਨਹੀਂ ਆਊਗੀ। ਤੇ ਬਾਕੀ ਬਾਈ ਆਪਣਾ ਮੇਲਾ ਵੀਹ ਅਗਸਤ ਨੂੰ ਆ ਜੀ, ਤੇ ਸਾਰੇ ਵੀਰ ਜ਼ਰੂਰ ਪਹੁੰ- ਪਹੁੰਚੋ ਮੇਲੇ ਦੇ ਵਿੱਚ ਤੇ ਲਾਭ ਉਠਾਓ ਜੀ।